ਹੇ ਗੁਰੂ ਵਾਹਿਗੁਰੂ ਵਾਹਿਗੁਰੂ ਹਨਹਾਰਾ ਆਸਾ ਮਹੱਲਾ ਪਹਿਲਾ ਲੇਖ ਅਸੰਖ ਲੇਖ ਲੇਖ ਮਾਨ ਮਨ ਮਾਨਿਆ ਸੱਚ ਸੁਰਤਿ ਵਖਾਨ ਕਥਨੀ ਬਦਨੀ ਪੜ ਪੜ ਭਾਰ ਲੇਖ ਅਸੰਖ ਅਲੇਖ ਅਪਾਰ ਐਸਾ ਸਾਚਾ ਤੂੰ ਏਕੋ ਜਾਣ ਜੰਮਣ ਮਰਨਾ ਹੁਕਮ ਪਛਾਨ ਰਹਾਉ ਮਾਇਆ 모ਹੇ जग ਬਾਂਦਾ ਜਮ ਕਾਲ ਬਾਂਧਾ ਛੂਟੈ ਨਾਮ ਸੰਭਾਲ ਗੁਰ ਸੁਖ ਦਾਤਾ ਅਵਰ ਨਾ ਭਾਲ ਹਲਤ ਪਲਤ ਨਿਭਿ ਤੋਦ ਨਾਲ ਸ਼ਬਦ ਮਰੈ ਤਾਂ ਏਕ ਲਿਵ ਲਾਈ ਅਚਰ ਚਰੈ ਤਾਂ ਭਰਮ ਚੁਕਾਈ ਜੀਵਨ ਮੁਕਤ ਮਨ ਨਾਮ ਵਸਾਏ ਗੁਰਮਕੋ ਹੋਏ ਤਾਂ ਸੱਚ ਸਮਾਏ ਜਿਨ ਤਰਸਾ ਜੀ ਗਗਨ ਆਕਾਸ ਜਿਨ ਸਭ ਥਾਪੀ ਥਾਪ ਉਥਾਪ ਸਰਬ ਨਿਰੰਤਰ ਆਪੇ ਆਪ ਕਿਸੈ ਨਾ ਪੁੱਛੇ ਬਖਸ਼ੇ ਆਪ ਤੂੰ ਪੁਰ ਸਾਗਰ ਮਾਨਕ ਹੀਰ ਤੂੰ ਨਿਰਮਲ ਸਤਿਗੁਣੀ ਗਹੀਰ ਸੁਖ ਮਾਨੈ ਭੇਟੈ ਗੁਰ ਪੀਰ ਏਕੋ ਸਾਹਿਬ ਏਕ ਵਜੀਰ ਜਗ ਬੰਦੀ ਮੁਕਤੇ ਹौं ਮਾਰੀ ਜਗ ਗਿਆਨੀ ਵਿਰਲਾ ਆਚਾਰੀ ਜਗ ਪੰਡਤ ਵਿਰਲਾ ਵਿਚਾਰੀ ਬਿਨ ਸਤਗੁਰ ਭੇਟੇ ਸਭ ਫਿਰੈ ਅਹੰਕਾਰੀ ਜਗ ਦੁਖੀਆ ਸੁਖੀਆ ਜਨ ਕੋਈ ਜਗ ਰੋਗੀ ਭੋਗੀ ਗੁਣ ਰੋਏ ਜਾਗੇ ਉਪਜੈ ਬਿਨ ਸੈ ਪਤ ਖੋਏ ਗੁਰਮੁਖ ਹੋਵੈ ਬੂਜੈ ਸੋਇ ਮਹੰਗੋ ਮੋਲ ਭਾਰ ਅਫਾਰ ਅਤਲ ਅਛਲ ਗੁਰਮਤੀ ਧਾਰ ਭਾਏ ਮਿਲੈ ਭਾਵੇ ਭੇਕਾਰ ਨਾਨਕ ਨੀਚ ਕਹਿ ਵਿਚਾਰ ਆਸਾ ਮਹੱਲਾ ਪਹਿਲਾ ਏਕ ਮਰੈ ਪੰਚੇ ਮਿਲ ਰੋਵਹਿ ਹਉਮੈ ਜਾਇ ਸ਼ਬਦ ਮਲ ਧੋਵਹਿ ਸਮਝ ਸੂਜ ਸਹਿਜ ਘਰ ਹੋਵੈ ਬਿਨ ਬੂਝੇ ਸਗਲੀ ਪਤ ਖੋਵੈ ਕੌਣ ਮਰੈ ਕੌਣ ਰੋਵੈ ਉਹੀ ਕਰਨ ਕਾਰਨ ਸਭ ਸੈ ਸਿਰ ਤੋਹੀ ਰਹਾਉ ਮੂਏ ਕੋ ਰੋਵੈ ਦੁਖ ਕੋਏ ਸੋ ਰੋਵੈ ਜਿਸ ਬੇਦਨ ਹੋਏ ਜਿਸ ਬੀਤੀ ਜਾਣੈ ਪ੍ਰਭ ਸੋਏ ਆਪੇ ਕਰਤਾ ਕਰੇ ਸੋ ਹੋਏ ਜੀਵਤ ਮਰਨਾ ਤਾਰੇ ਤਰਨਾ जय जगदीश परमगत शरणा हौं बलहारी सतगुरु चरणा गुरु बोहित शब्द पै तरणा निरपहु आप निरन्तर जोत बिन नावे सूतक जग शोत दुर्मत बिनसै क्या कह रोत जन्म मूए बिन भगत सरोता मूए को सच रोवे मीत त्रै गुण रोवे नीता नीता ਦੁਖ ਸੁਖ ਪਰਹਰ ਸਹਿਜ ਸੁਚੀਤ ਤਨ ਮਨ ਸਉ ਪਉ ਕ੍ਰਿਸ਼ਨ ਪਰੀਤ ਭੀਤਰ ਏਕ ਅਨੇਕ ਅਸੰਖ ਕਰਮ ਧਰਮ ਬਹੁ ਸੰਖ ਅਸੰਖ ਬਿਨ ਪੈ ਭਗਤੀ ਜਨਮ ਬਿਰੰਤ ਹਰ ਗੁਣ ਗਾਵਹਿ ਮਿਲ ਪਰਮ ਅਰੰਤ ਆਪ ਮਰੈ ਮਾਰੇ ਪੀ ਆਪ ਆਪ ਪਾਏ ਥਾਪ ਉਥਾਪ ਸ਼੍ਰੇਸ਼ਟ ਉਪਾਈ ਜੋਤੀ ਤੂੰ ਜਾਤ ਸ਼ਬਦ ਵਿਚਾਰ ਮਿਲਣ ਨਹੀਂ ਭ੍ਰਾਂਤ ਸੂਤਕ ਅਗਨ ਭਖੈ ਜਗ ਖਾਏ ਸੂਤਕ ਜਲ ਤਲ ਸਭ ਹੀ ਥਾਈ ਨਾਨਕ ਸੂਤਕ ਜਨਮ ਮਰੀ ਜੈ ਗੁਰ ਪ੍ਰਸਾਦੀ ਹਰ ਰਸ ਪੀਜੈ ਰਾਗ ਆਸਾ ਮਹੱਲਾ ਪਹਿਲਾ ਆਪ ਵਿਚਾਰੈ ਸੂ ਪਰਖੇ ਹੀਰਾ ਇਕ ਦ੍ਰਿਸ਼ਟ ਤਾਰੇ ਗੁਰ ਪੂਰਾ ਗੁਰ ਮਾਨੈ ਮਨ ਤੇ ਮਨ ਧੀਰਾ ਐਸਾ ਸਾਹੁ ਸਰਾਫੀ ਕਰੈ ਸਾਚੀ ਨਦਰ ਏਕ ਨਿਵ ਤਰੈ ਰਹਾਉ ਪੂੰਜੀ ਨਾਮ ਨਿਰੰਝਨ ਸਾਰ ਨਿਰਮਲ ਸਾਚ ਰਤਾ ਪੈਕਾਰ ਸਿਫਤ ਸਹਜ ਘਰ ਗੁਰ ਕਰਤਾਰ ਆਸਾ ਮਨ ਸਾ ਸ਼ਬਦ ਜਿ ਲਾਈ RAM ਨਰਾਇਣ ਕਹਿ ਕਹਾਈ ਗੁਰ ਤੇ ਬਾਤ ਮਹਿਲ ਘਰ ਪਾਏ ਕੰਚਨ ਕਾਇਆ ਜੋਤ ਅਨੂਪਾ ਤਰੇ ਭਵਨ ਦੇਵਾ ਸਗਲ ਸਰੂਪ ਮੈਂ ਸੋ ਧਨ ਪੱਲੇ ਸਾਚਿ ਅਖੂਟ ਪੰਜ ਤੀਨ ਨਵ ਚਾਰ ਸਮਾਵੈ ਧਰਨ ਗगन ਕਲ ਧਾਰ ਰਹਾਵੈ ਬਾਹਰ ਜਾਤੋ ਉਲਟ ਪਰਾਵੈ ਮੂਰਖ ਹੋਏ ਨਾ ਆਖੀ ਸੂਜੈ ਜਿਹਵਾ ਰਸ ਨਹੀਂ ਕਹਿਆ ਬੂਝੈ ਬਿਖ ਕਾ ਮਾਤਾ ਜਗ ਸਿਓ ਲੂਝੈ ਊਤਮ ਸੰਗਤ ਊਤਮ ਹੋਵੇ ਗੁਣ ਕੋ ਧਾਵੇ ਅਵਗਣਤ ਹੋਵੇ ਬਿਨ ਗੁਰ ਸੇਵੀ ਸਹਜ ਨਾ ਹੋਵੇ ਹੀਰਾ ਨਾਮ ਜਵੇ ਹਰ ਲਾਲ ਮਨ ਮੋਤੀ ਹੈ ਤਿਸ ਕਾ ਮਾਲ ਨਾਨਕ ਪਰਖੈ ਨਦਰ ਨਿਹਾਲ ਆਸਾ ਮਹੱਲਾ ਪਹਿਲਾ ਗੁਰਮੁਖ ਗਿਆਨ ਧਿਆਨ ਮਨ ਮਾਨ ਗੁਰਮੁਖ ਮਹਿਲੀ ਮਹਿਲ ਪਛਾਨ ਗੁਰਮੁਖ ਸੁਰਤ ਸ਼ਬਦ ਨੇ ਸ਼ਾਨ ਐਸੇ ਪ੍ਰੇਮ ਭਗਤ ਵਿਚਾਰੀ ਗੁਰਮੁਖ ਸਾਚਾ ਨਾਮ ਮਰਾਰੀ ਰਹਾਉ ਇਹਨਸ ਨਿਰਮਲ ਥਾਨ ਸੁਥਾਨ ਤੀਨ ਭਵਨ ਨਿਹ ਕੇਵਲ ਗਿਆਨ ਸਾਚੇ ਗੁਰ ਤੇ ਹੁਕਮ ਪਛਾਨ ਸਾਚਾ ਹਰਖ ਨਾਹੀ ਤਿਸ ਸੋਗ ਅੰਮ੍ਰਿਤ ਗਿਆਨ ਮਹਾ ਰਸ ਭੋਗ ਪੰਚ ਸਮਾਈ ਸੁਖੀ ਸਭ ਲੋਗ ਸਗਲੀ ਜੋਤ ਤੇਰਾ ਸਭ ਕੋਈ ਆਪੇ ਜੋੜ ਵਿਛੋੜੇ ਸੋਈ ਆਪੇ ਕਰਤਾ ਕਰੇ ਸੋ ਹੋਈ ਤਾਹੇ ਉਸਾਰੇ ਹੁਕਮ ਸਮਾਵੇ ਹੁਕਮੋ ਵਰਤੈ ਜੋ ਤਿਸ ਭਾਵੇ ਗੁਰ ਬਿਨ ਪੂਰਾ ਕੋਈ ਨਾ ਪਾਵੇ ਬਾਲਕ ਬਿਰਦ ਨਾ ਸੁਰਤ ਪ੍ਰਾਨ ਭਰ ਜੋ ਬਨ ਬੂਢਾ ਅਬ ਮਹਾਨ ਬਿਨ ਨਾਮੈ ਕਿਆ ਲਹਿਸ ਨਿਧਾਨ ਜਿਸ ਕਾ ਅਨ ਤਨ ਸਹਿਜ ਨਾ ਜਾਨਾ ਪਰਮ ਪੁਲਾਨਾ ਫਿਰ ਪਛਤਾਨਾ ਗਲ ਪਾਹੀ ਬਉਰਾ ਬਉਰਾਨਾ ਬੂਢਤ ਜਗ ਦੇਖਿਆ ਤਉ ਡਰ ਭਾਗੇ ਸਤਗੁਰ ਰਾਖੇ ਸੇ ਵਡ ਭਾਗੇ ਨਾਨਕ ਗੁਰ ਕੀ ਚਰਨੀ ਲਾਗੇ ਆਸਾ ਮਹੱਲਾ ਪਹਿਲਾ ਗਾਵੇ ਹਨ ਗੀਤੇ ਚੀਤ ਅਨੀਤੇ ਰਾਗ ਸੁਣਾਏ ਕਹਾਵਹਿ ਬੀਤੇ ਬਿਨ ਨਾਵੇ ਮਨ ਝੂਠ ਅਨੀਤੇ ਕਹਾ ਚੱਲੋ ਮਾਨ ਰਹੋ ਘਰੇ ਗੁਰਮੁਖ RAM ਨਾਮ ਤ੍ਰਿਪਤਾਸਿ ਖੋਜਤ ਪਾਵਹੁ ਸਹਜ ਹਰੇ ਰਹਾਉ ਕਾਮ ਕ੍ਰੋਧ ਮਨ ਮੋਹ ਸਰੀਰਾ ਲਭ ਲੋਭ ਅਹੰਕਾਰ ਸੋ ਪੀਰਾ RAM ਨਾਮ ਬਿਨ ਕਿਉ ਮਨ ਧੀਰਾ ਅੰਤਰ ਨਾਮਣ ਸਾਚ ਪਛਾਣ ਅੰਤਰ ਕੀ ਗਤ ਗੁਰਮੁਖ ਜਾਣੈ ਸਾਚ ਸ਼ਬਦ ਬਿਨ ਮਹਿਲ ਨਾ ਪਛਾਣੈ ਨਿਰੰਕਾਰ ਮਹਿ ਆਕਾਰ ਸਮਾਵੈ ਅਕਲ ਕਲਾ ਸੱਚ ਸਾਚ ਟਿਕਾਵੈ ਸੋ ਨਰ ਗਰਬ ਜੋਨ ਨਹੀਂ ਆਵੈ ਜਹਾਂ ਨਾਮ ਮਿਲੈ ਤਹਿ ਜਾਉ ਗੁਰ ਪ੍ਰਸਾਦੀ ਕਰਮ ਕਮਾਉ ਨਾਮੇ ਰਾਤਾ ਹਰ ਗੁਣ ਗਾਉ ਗੁਰ ਸੇਵਾ ਤੇ ਆਪ ਪਛਾਤਾ ਅੰਮ੍ਰਿਤ ਨਾਮ ਵਸਿਆ ਸੁਖ ਦਾਤਾ ਅਨੰਦ ਬਾਣੀ ਨਾਮੇ ਰਾਤਾ ਮੇਰਾ ਪ੍ਰਭ ਲਾਏ ਤਾਂ ਕੋ ਲਾਗੇ ਹਉ ਮੈਂ ਮਾਰੇ ਸ਼ਬਦੇ ਜਾਗੇ ਹਥੈ ਉਥੈ ਸਦਾ ਸੁਖ ਆਗੇ ਮਨ ਚੰਚਲ ਬਿਦ ਨਾਹੀ ਜਾਣੈ ਮਨਮੁਖ ਮੈਲਾ ਸ਼ਬਦ ਨਾ ਪਛਾਣੈ ਗੁਰਮਖ ਨਿਰਮਲ ਨਾਮ ਵਖਾਣੈ ਹਰ ਜੀਉ ਆਗੈ ਕਰੀ ਅਰਦਾਸ ਸਾਧੂ ਜਨ ਸੰਗਤ ਹੋਏ ਨਿਵਾਸ ਕਿਨ ਵਿਖ ਦੁਖ ਕਾਟੇ ਹਰ ਨਾਮ ਪਰਗਾਸ ਕਰ ਬੀਚਾਰ ਆਚਾਰ ਪਰਾਤਾ ਸਤਗੁਰ ਬਚਨੀ ਏਕੋ ਜਾਤਾ ਨਾਨਕ ਰਾਮ ਨਾਮ ਮਨ ਰਾਤਾ ਆਸਾ ਮਹੱਲਾ ਪਹਿਲਾ ਮਨ ਮੈਗਲ ਸਾਖਤ ਦੇਵਾਨਾ ਬਨਖੰਡ ਮਾਇਆ 모ਹੇ ਹੈਰਾਨਾ ਇਤ ਉਤ ਜਾਹੇ ਕਾਲ ਕੇ ਚਾਪੇ ਗੁਰਮੁਖ ਖੋਜ ਲਹਿ ਘਰ ਆਪੇ ਬਿਨ ਗੁਰ ਸ਼ਬਦੈ ਮਨ ਨਹੀਂ ਠੌਰਾ ਸਿਮਰਹੋ ਰਾਮ ਨਾਮ ਆਤ ਨਿਰਮਲ ਅਵਰ ਤਿਆਗੋ ਹਉਮੈ ਕਉਰਾ ਰਹਾਉ ਇਹੋ ਮਨ ਮੁਗਦ ਕਹੋ ਕਿਉਂ ਰਹਿਸੀ ਬਿਨ ਸਮਝੇ ਜਮ ਕਾ ਦੁਖ ਸਹਸੀ ਆਪੇ ਬਖਸ਼ੇ ਸਤਗੁਰ ਮੇਲਾ ਕਾਲ ਕੰਟਕ ਮਾਰੇ ਸਚ ਪੇਲਾ ਇਹੋ ਮਨ ਕਰਮਾ ਇਹੋ ਮਨ ਧਰਮਾ ਇਹੋ ਮਨ ਪੰਜ ਤਤ ਤੇ ਜਨਮਾ ਸਾਾਕਤ ਲੋਭੀ ਇਹੋ ਮਨ ਮੂੜਾ ਗੁਰਮਖ ਨਾਮ ਜਪੈ ਮਨ ਰੂੜਾ ਗੁਰਮਖ ਮਨ ਅਸਥਾਨੇ ਸੋਈ ਗੁਰਮਖ ਤ੍ਰੇ ਭਵਨ ਸੋਜੀ ਹੋਈ ਇਹੋ ਮਨ ਜੋਗੀ ਭੋਗੀ ਤਪ ਤਾਪੈ ਗੁਰਮੁਖ ਚੀਨੈ ਹਰ ਪ੍ਰਭਿ ਆਪੈ ਮਨ ਬੈਰਾਗੀ ਹਉਮੈ ਤਿਆਗੀ ਘਟ ਘਟ ਮਨ ਸਾਧੁਬਦਾ ਲਾਗੀ RAM ਰਸਾਇਣ ਗੁਰਮੁਖ ਚਾਖੈ ਦਰ ਕਰ ਮਹਿਨੀ ਹਰ ਪਤਿ ਰਾਖੈ ਇਹੋ ਮਨ ਰਾਜਾ ਸੂਰ ਸੰਗ RAM ਇਹੋ ਮਨ ਨਿਰਪੋ ਗੁਰਮੁਖ ਨਾਮ ਮਾਰੇ ਪੰਚ ਆਪਣੈ ਵਸ ਕੀਏ ਹਉ ਮੈਂ ਗਰਾਸ ਇਕਤ ਥਾਏ ਕੀਏ ਗੁਰਮਖ ਰਾਗ ਸਵਾਦ ਅਨ ਤਿਆਗੇ ਗੁਰਮਖ ਇਹੋ ਮਨ ਭਗਤੀ ਜਾਗੇ ਅਨਹਦ ਸੁਣ ਮਾਨਿਆ ਸ਼ਬਦ ਵਿਚਾਰੀ ਆਤਮ ਚੀਨਾ ਭਏ ਨਿਰੰਕਾਰੇ ਇਹੋ ਮਨ ਨਿਰਮਲ ਦਰ ਘਰ ਸੋਈ ਗੁਰਮਖ ਭਗਤ ਭਾਉ ਤਨ ਹੋਈ ਐਨਸ ਹਰ ਜਸ ਗੁਰ ਪ੍ਰਸਾਦ ਕਟ ਕਟ ਸੋ ਪ੍ਰਭ ਆਦ ਜੁਗਾਦ RAM ਰਸਾਇਣ ਇਹੋ ਮਨ ਮਾਤਾ ਸਰਬ ਰਸਾਇਣ ਗੁਰਮਖ ਜਾਤਾ ਭਗਤ ਹੇਤ ਗੁਰ ਚਰਨ ਨਿਵਾਸਾ ਨਾਨਕ ਹਰ ਜਨ ਕੇ ਦਾਸੁਨ ਦਾਸਾ ਆਸਾ ਮਹੱਲਾ ਪਹਿਲਾ ਤਨ ਬਿਨ ਸੈ ਧਨ ਕਾ ਕੋ ਕਹੀਐ ਬਿਨ ਗੁਰ RAM ਨਾਮ ਕਤ ਲਹੀਐ RAM ਨਾਮ ਧਨ ਸੰਗ ਸਖਾਈ ਐਹਨ ਸਨ ਨਿਰਮਲ ਹਰਿ ਲੈਵ ਲਈ ਰਾਮ ਨਾਮ ਬਿਨ ਕਮਨ ਹਮਾਰਾ ਸੁਖ ਦੁਖ ਸਮ ਕਰ ਨਾਮ ਨਾ ਛੋਡਾਂ ਆਪੇ ਬਖਸ਼ ਮਲਾਵਣ ਹਾਰਾ ਰਹਾਉ ਕਨਕ ਕਾਮਨੀ ਹੀਤ ਗਵਾਰਾ ਦੁਬਦਾ ਲਾਗੇ ਨਾਮ ਵਿਸਾਰਾ ਜਿਸ ਤੂੰ ਬਖਸ਼ ਹੈ ਨਾਮ ਜਪਾਈ ਦੂਤ ਨਾ ਲਾਗ ਸਕੈ ਗੁਣ ਗਾਏ ਹਰ ਗੁਰ ਦਾ ਤਾਰਾਮ ਗੋਪਾਲਾ ਜਿਉ ਭਾਵੈ ਤਿਉ ਰਾਖ ਦਿਆਲਾ ਗੁਰਮਖ RAM ਮੇਰਾ ਮਨ ਪਾਇਆ ਰੋਗ ਮਿਟੇ ਦੁਖ ਠਾਕ ਰਹਾਇਆ ਅਵਰ ਨਾਇ ਔਖਦ ਤੰਤ ਨ ਮੰਤਾ ਹਰ ਹਰ ਸਿਮਰਨ ਕਿਲ ਵਿਖ ਹੰਤਾ ਤੂੰ ਆਪ ਭਲਾਵੇਂ ਨਾਮ ਬਸਾਰ ਤੂੰ ਆਪੇ ਰਾਖ ਹੈ ਕਿਰਪਾ ਧਾਰ ਰੋਗ ਭਰਮ ਭੇਦ ਮਨ ਦੂਜਾ ਗੁਰਬਿਨ ਭਰਮ ਜਪਹਿ ਜਪ ਦੂਜਾ ਆਦ ਪੁਰਖ ਗੁਰ ਦਰਸ ਨਾ ਦੇਖੈ ਬਿਨ ਗੁਰ ਸ਼ਬਦੈ ਜਨਮ ਕੇ ਲੇਖੈ ਦੇਖ ਅਚਰਜ ਰਹੇ ਬਿਸਵਾਦ ਘਟ ਘਟ ਸੁਰ ਨਰ ਸਹਿਜ ਸਮਾਦ ਭਰਪੁਰ ਧਾਰ ਰਹੇ ਮਨ ਮਾਹੀ ਤੁਮ ਸੰਸਰ ਅਵਰ ਕੋ ਨਾਹੀ ਜਾਂ ਕੀ ਭਗਤ ਹੇਤ ਮੁਖ ਨਾਮ ਸੰਤ ਭਗਤ ਕੀ ਸੰਗਤ ਰਾਮ ਵੰਦਨ ਤੋਰੇ ਸਹਿਜ ਧਿਆਨ ਛੂਟੈ ਗੁਰਮਖ ਹਰ ਗੁਰ ਗਿਆਨ ਨਾ ਜਮ ਦੂਤ ਦੂਖ ਤਿਸ ਲਾਗੇ ਜੋ ਜਨ ਰਾਮ ਨਾਮ ਲਿਵ ਜਾਗੇ ਭਗਤ ਵੱਛਲ ਭਗਤਾ ਹਰ ਸੰਗ ਨਾਨਕ ਮੁਕਤ ਭਏ ਹਰ ਰੰਗ ਆਸਾ ਮਹੱਲਾ ਪਹਿਲ